ਪਿੰਡ ਕੋਟ ਭਾਈ ਦੇ ਨੇੜੇ ਰਜਵਾਹੇ ਦੇ ਵਿੱਚ ਪਾੜ ਪੈਣ ਕਾਰਨ ਫਸਲਾਂ ਦੇ ਵਿੱਚ ਭਰਿਆ ਪਾਣੀ ਕਈ ਏਕੜ ਫਸਲਾਂ ਦੇ ਖਰਾਬ ਹੋਣ ਦਾ ਕਿਸਾਨਾਂ ਦੇ ਵੱਲੋਂ ਜਤਾਇਆ ਗਿਆ ਖਦਸ਼ਾ, ਕੀਤੀ ਗਈ ਮੁਆਵਜ਼ੇ ਦੀ ਮੰਗ। ਤੁਸੀਂ ਦੇਖ ਰਹੇ ਹੋ ਤਸਵੀਰਾਂ ਰਜਵਾਹੇ ਦੇ ਵਿੱਚ ਪਏ ਪਾੜ ਦੀਆਂ, ਜਿਸ ਦੇ ਕਾਰਨ ਰਜਵਾਹੇ ਦਾ ਪਾਣੀ ਨਾਲ ਲੱਗਦੇ ਖੇਤਾਂ ਦੇ ਵਿੱਚ ਖੜੀਆਂ ਫਸਲਾਂ ਵਿੱਚ ਜਾ ਵੜਿਆ, ਜਿਸ ਕਾਰਨ ਕਣਕ ਦੀ ਫਸਲ ਖਰਾਬ ਹੋਣ ਦਾ ਕਿਸਾਨਾਂ ਦੇ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਹੈ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਤੁਹਾਨੂੰ ਇਸ ਰਿਪੋਰਟ ਦੇ ਵਿੱਚ।
ਗੱਲ ਸਰ ਇਹ ਬਣੀ ਹੈ, ਮੈਂ ਇੱਥੇ ਮੌਜੂਦ ਸੀ ਜਦੋਂ ਇਹ ਖਾਲੀ ਪਟਾਈ ਗਈ ਹੈ ਵੀ ਇੱਥੇ ਲੀਕੇਜ ਹੁੰਦੀ ਹੈ ਸਾਈਡ ਤੇ। ਲੀਕੇਜ ਹੋਣ ਕਰਕੇ ਇਹਨਾਂ ਨੇ ਪੱਟ ਕੇ ਤੇ ਇਹਨੂੰ ਭਰਾਇਆ ਗਿਆ ਪਾਣੀ ਛੱਡ ਕੇ। ਜਦੋਂ ਪਾਣੀ ਛੱਡ ਕੇ ਉਹਨੂੰ ਭਰਾਇਆ ਜੀ, ਉਹ ਦੋਨੇ ਪਾਸੇ ਲੀਕ ਹੋਇਆ। ਉਧਰੋਂ ਤਾਂ ਇਹਨਾਂ ਨੇ ਬੰਦ ਕਰ ਲਿਆ, ਉਰਲੀ ਸਾਈਡ ਸੂਈ ਵਾਲੀ ਸਾਈਡ ਇਹ ਮੋਰੀਆਂ ਹੋਈ ਗਈਆਂ, ਉਹਨਾਂ ਤੇ ਸੀਮੈਂਟ ਨਹੀਂ ਪਵਾਇਆ ਕੋਈ ਪ੍ਰੋਪਰ, ਇਹਨਾਂ ਨੇ ਭਰਾਈ ਨਹੀਂ ਚੰਗੀ ਤਰ੍ਹਾਂ, ਲਤੜੀ ਨਹੀਂ, ਉਹਦੇ ਕਰਕੇ ਉਹ ਰਾਤ ਨੂੰ ਲੀਕ ਹੋ ਗਿਆ। ਹੁਣ ਬਹੁਤ ਸਾਰੇ ਤੁਸੀਂ ਸਾਡੇ ਸਾਹਮਣੇ ਆਹ ਦੇਖੋ ਕਿੰਨਾ ਟੁੱਟਿਆ ਪਿਆ ਇਹ, ਠੀਕ ਹੈ। ਬਹੁਤ ਵੱਡਾ ਨੁਕਸਾਨ ਆ ਸਾਡਾ ਇੱਥੇ। 10 ਕਿੱਲੇ ਸਾਡੀ ਸਾਰੀ ਪੈਲੀ ਇੱਥੇ ਹੈ, ਠੀਕ ਹੈ ਜੀ। ਤੇ ਅਸੀਂ ਚਾਹੁੰਦੇ ਹਾਂ ਮੁਆਵਜ਼ੇ ਦੀ ਮੰਗ ਕਰਦੇ ਹਾਂ।
ਤੇ ਕਿੰਨਾ ਟਾਈਮ ਹੋ ਗਿਆ ਬਈ ਟੁੱਟੇ ਨੂੰ?
ਇਹ 8 ਵਜੇ ਦੇ ਕਰੀਬ ਟੁੱਟਿਆ ਬਾਈ।
ਮਤਲਬ ਵੀ
ਅਜੇ ਕੋਈ ਪੋਜੀਸ਼ਨ ਕੋਈ ਨਹੀਂ ਆਇਆ।
ਕੋਈ ਇੱਥੇ ਅਸੀਂ ਫੋਨ ਲਾਈ ਜਾਂਦੇ ਆ, ਕੋਈ ਇੱਥੇ ਪਹੁੰਚ ਨਹੀਂ ਰਿਹਾ, ਕਿਸੇ ਨੇ ਕੋਈ ਸਾਰ ਨਹੀਂ ਲਈ।
ਮਤਲਬ 12-13 ਘੰਟੇ ਹੋ ਗਏ ਨਾ?
12-13 ਘੰਟੇ ਹੋ ਗਏ ਜੀ।
12-13 ਘੰਟੇ ਹੋ ਗਏ ਤੇ ਮਹਿਕਮੇ ਦਾ ਕੋਈ ਹਾਲ ਤੱਕ
ਕੋਈ ਮਹਿਕਮੇ ਦਾ ਕੋਈ ਉਹ ਨਹੀਂ ਹੋਇਆ। ਇਹ ਮੇਨ ਇਹਦੇ ਜਿਹੜੇ ਉਹ ਆ ਗੁਨਾਹਗਾਰ ਠੇਕੇਦਾਰ ਤੇ ਜਈ ਸਾਹਿਬ ਆ, ਜਿਨ੍ਹਾਂ ਨੇ ਪ੍ਰੋਪਰ ਇਹ ਕੰਮ ਨਹੀਂ ਕਰਵਾਇਆ।
ਠੀਕ ਹੈ।
ਠੀਕ ਹੈ।
ਮਤਲਬ ਬਈ ਜਿਹੜਾ ਜਿਹੜਾ ਕੀ ਕਰ ਰਹੇ ਸੀ, ਮਾੜਾ ਦੁਬਾਰਾ ਸਮਝਾਇਓ, ਜਿਵੇਂ ਆਹ ਚੀਜ਼ਾਂ ਭਰਨੀਆਂ ਚਾਹੀਦੀਆਂ।
ਹਾਂ, ਆਹ ਚੀਜ਼ਾਂ ਇਹਦੇ ਸੀਮੈਂਟ ਭਰਨਾ ਚਾਹੀਦਾ ਸੀਗਾ ਜੀ ਇਹਦੇ। ਜਦੋਂ ਉਧਰੋਂ ਪਾਣੀ ਛੱਡਿਆ ਗਿਆ, ਮੋਟਰ ਛੱਡ ਕੇ ਇਹਨਾਂ ਨੇ ਮੋਟਰ ਪਾਈਪਾਂ ਚੜਾ ਕੇ ਪਾਣੀ ਛੱਡਿਆ ਗਿਆ ਵਿੱਚ ਹੀ, ਪਾਣੀ ਛੱਡਣ ਕਰਕੇ ਅੰਦਰ ਲੀਕੇਜ ਹੋਈ ਹੈ। ਆਹ ਲੀਕੇਜ ਇਹਨਾਂ ਨੇ ਸਹੀ ਨਹੀਂ ਕਰਵਾਈ, ਇੱਥੋਂ ਦੀ ਤੇਣਾ ਪੈ ਕੇ ਪਾਣੀ ਪਿਆ ਹੋਇਆ ਜੀ।
ਹਾਂ, ਮਤਲਬ ਇੱਥੋਂ ਵੀ ਕਿਤੇ ਟੁੱਟ ਕੇ ਬਾਅਦ ਚ
ਹਾਂਜੀ। ਹਾਂ, ਉਹ ਖਾਲੀ ਵੀ ਪ੍ਰੋਪਰ ਨਹੀਂ ਭਰੀ।
ਖਾਲੀ ਪੱਟੀ ਹੋਈ ਵੀਰੇ।
ਹਾਂ, ਨਾਲ ਪੂਰੀ ਇਹਨਾਂ ਨੇ ਖਾਲੀ ਪੱਟੀ ਪ੍ਰੋਪਰ ਭਰੀ ਨਹੀਂ, ਉਹ ਪੋਲੀ ਪਈ ਆ ਸਾਹਮਣੇ, ਤੁਸੀਂ ਦੇਖ ਵੀ ਸਕਦੇ ਹੋ ਉਧਰ, ਉਹ ਭਰੀ ਨਹੀਂ ਪ੍ਰੋਪਰ। ਆ ਮੈਂ ਤੁਹਾਨੂੰ ਜਾ ਕੇ ਦਿਖਾਉਣਾ। ਆਹ ਦੇਖੋ, ਆਹ ਲੀਕ ਆਹ ਪ੍ਰੋਪਰ ਨਹੀਂ ਭਰੀ, ਆਹ ਚੀਜ਼ਾਂ ਆਹ ਪੋਲੀਆਂ ਪਈਆਂ ਜੀ, ਆਹ ਸਾਰੀਆਂ ਦੇਖੋ, ਆਹ ਇਹ ਪਾਣੀ ਵਾਪਸ ਆਇਆ।
ਮਤਲਬ ਇਹੀ ਕਾਰਨ ਬਣਿਆ।
ਇਹ ਵੱਡਾ ਰੀਜਨ ਇਹ ਹੈ ਜੀ, ਸਭ ਤੋਂ ਵੱਡਾ ਰੀਜਨ ਇਹੀ ਹੈ।
ਮਹਿਕਮੇ ਦੀ ਗਲਤੀ ਕਹਿ ਸਕਦੇ।
ਮਹਿਕਮੇ ਦੀ ਪੂਰੀ ਪੂਰੀ ਫੁੱਲ ਗਲਤੀ ਹੈ ਜੀ।
ਮੰਗ ਕਰਦੇ ਹੋ ਬਈ ਤੁਸੀਂ?
ਮੁਆਵਜ਼ੇ ਦੀ ਮੰਗ ਕਰਦੇ ਆ, ਆ ਕੇ ਪਟਵਾਰੀ ਸਾਹਿਬ ਜਾਇਜ਼ਾ ਲੈਣੀ ਤੇ ਸਾਨੂੰ ਜੋ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ।
ਕਿੰਨੇ ਕਿੰਨੇ ਕਿੱਲੇ ਹੋਣਗੇ ਬਈ ਹੁਣ ਤੱਕ ਜਿਹੜੇ ਨੁਕਸਾਨੇ ਗਏ ਹੋਣ?
ਨੁਕਸਾਨ ਘੱਟੋ ਘੱਟ ਜੀ 30-40 ਕਿੱਲੇ ਹੋਣਗੇ। ਜ਼ਿਆਦੇ ਤੋਂ ਬੇਸ਼ੱਕ ਹੋਣ, ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ, ਉਹ 30-40 ਕਿੱਲਿਆਂ ਦਾ ਆਰਾਮ ਨਾਲ ਹੋਊਗਾ ਜੀ।
ਚੱਲੀ ਜਾਂਦਾ ਹੈ।
ਹਾਂ ਜੀ, ਹਜੇ ਤੱਕ ਚੱਲੀ ਜਾਂਦਾ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਪ੍ਰੀਤਮ ਸਿੰਘ ਜੀ, ਸਾਬਕਾ ਪੰਚ।
ਜੀ, ਕੀ ਲੱਗਦਾ ਤੁਹਾਨੂੰ ਜੀ, ਕੀ ਕਾਰਨ ਲੱਗਦਾ?
ਇਹ ਸਾਰਾ ਜਿਹੜੀ ਇਹਨਾਂ ਨੇ ਖਾਈ ਪੱਟੀ ਹੈ ਜੀ, ਪਹਿਲਾਂ ਇਹਨਾਂ ਨੇ ਨਾ ਜੇਈ ਸਾਹਿਬ ਨੇ ਤੇ ਠੇਕੇਦਾਰ ਸਾਹਿਬ ਨੇ, ਇਹਨਾਂ ਨੇ ਮਿਲੀ ਭੁਗਤਣਾ, ਇਹਨਾਂ ਨੇ ਜਿੱਥੇ ਲੀਕਿੰਗ ਹੁੰਦੀ ਸੀ ਉੱਥੋਂ ਤੋਂ ਪਟਾ ਕੇ 2 ਮਹੀਨੇ ਪਹਿਲਾਂ ਉਨੀ ਬੰਦ ਕਰਤੀ। ਦੁਬਾਰਾ ਫਿਰ ਜਦੋਂ ਜੇਈ ਸਾਹਿਬ ਨੂੰ ਕੁਝ ਮਿਲਿਆ ਨਾ, ਤਾਂ ਫਿਰ ਦੁਬਾਰਾ ਠੇਕੇਦਾਰ ਨੂੰ ਕਹਿੰਦਾ ਵੀ ਇਹ ਸਾਰੀ ਦੀ ਉਹ ਕਰ। ਉਹਨੇ ਆਪਦੀ ਮਿੰਟੋ ਮਿੰਟੀ ਇਹ ਪਟਾਈ ਕਰਕੇ ਪਾਣੀ ਛੱਡ ਕੇ ਤੇ ਪੋਲਾ ਰੱਖਤਾ। ਨਾ ਤਾਂ ਇਹਦੀ ਕਟਾਈ ਹੋਈ ਹੈ ਕੋਈ, ਤੇ ਨਾ ਹੀ ਆਪਣਾ ਵੀ ਉਹਦੇ ਵਿੱਚ ਕੋਈ ਆਪਣਾ ਵੀ ਉਹ ਦੁਬਾਰਾ ਮਿੱਟੀ ਪਾਈ ਗਈ ਹੈ। ਜਿਹੜੀ ਮਿੱਟੀ ਪਾਸੇ ਕੱਢੀ ਸੀ, ਉਹੀ ਮਿੱਟੀ ਪਾਈ ਗਈ ਹੈ ਇਕੱਲੀ, ਇਹਦੇ ਉੱਪਰ ਕੁਝ ਨਹੀਂ ਆਇਆ। ਬਾਕੀ ਜਦੋਂ ਪਾਣੀ ਵਿੱਚ ਪਾਇਆ, ਸੂਏ ਦੇ ਵਿੱਚ ਤੇੜਾਂ ਹੋ ਗਈਆਂ, ਪਾਣੀ ਸੂਏ ਦੇ ਵਿੱਚ ਆਉਂਦਾ ਰਿਹਾ, ਕੁਝ ਖੇਤਾਂ 'ਚ ਜਾਂਦਾ ਰਿਹਾ। ਖੇਤਾਂ ਵਾਲੇ ਪਾਸੇ ਤਾਂ ਕੁੱਟਤਾ, ਯਾਨੀ ਕਿ ਸੂਏ ਵਾਲੇ ਪਾਸੇ ਕੋਈ ਸੀਮੈਂਟ ਨਹੀਂ ਲਾਇਆ, ਕੁਝ ਨਹੀਂ ਕੀਤਾ ਗਿਆ। ਇਹ ਜਿਹੀ ਹਾਂ, ਉਸੇ ਕਾਰਨ ਇਹ ਟੁੱਟਿਆ।
ਇਸੇ ਕਾਰਨ ਤੋਂ ਟੁੱਟ ਗਿਆ ਜੀ? ਤੇ ਕੀ ਮੰਗ ਕੀ ਹੈ ਤੁਹਾਡੀ?
ਸਾਡੀ ਤਾਂ ਇਹੀ ਮੰਗ ਹੈ ਜੀ, ਸਾਡੀ ਜੋ ਫਸਲ ਹੈ ਮੌਕੇ ਤੇ ਪੱਕੀ ਫਸਲ ਹੈ, ਸਾਨੂੰ ਮੁਆਵਜ਼ਾ ਦਿੱਤਾ ਜਾਵੇ।